ਪਤਾ ਹੱਕ ਕੇ ਅਗਲਾ ਚਾਰ ਬੱਕਰੀਆਂ ਲੰਡਾ ਜਾਂ ਛੱਡ ਲਾਉਂਦਾ ਬੋਕ ਉੱਤੀਆਂ ਨਪੁੱਤੀਆਂ ਜਾਂ ਕਰਕੇ ਬੱਕਰੀਆਂ।
ਸਹੀ ਆ।
ਉਹ ਬਾਈ ਰਾਜੂ ਮੇਰੀਆਂ ਬੱਕਰੀਆਂ ਜਾਂ ਬਕਿਆ ਦੇ। ਰਾਜੂ ਕਿਹਦੇ ਜੇਬ ਚੋਂ ਨੋਟ ਕਢਾ ਦੂਗਾ? ਤੂੰ ਪਤੰਦਰਾ ਉੱਤੀਆਂ ਨਪੁੱਤੀਆਂ ਦੇ ਮੁੱਲ ਮੰਗਦਾ ਲੱਖਾਂ, ਕਿਵੇਂ ਵਿਕਣਗੀਆਂ?
ਸਹੀ ਆ। ਚੀਜ਼ ਦਾ ਮੁੱਲ ਲਾ।
ਵਪਾਰੀ ਨੇ ਚੰਗੀ ਸੌ ਚੋਂ ਇੱਕੇ ਫੜਨੀ ਹੈ।
ਸਹੀ ਆ।
ਹੈ ਬਰੀਡ ਦਾ ਮੁੱਲ ਪੈਂਦਾ, ਬਰੀਡਾਂ ਦੇ ਤਾਂ ਮੁੱਲ ਪੈਣਗੇ।
ਹਾਂਜੀ ਹਾਂਜੀ। ਸਹੀ ਆ।
ਹੈਂ ਜੀ, ਆਹ ਲਓ ਜੀ, ਆ ਬੱਕਰੀ ਫੜੋ। ਆਹ ਦੇਖੋ ਜੀ, ਆਹ ਲੋਹੇ ਦੀ ਧੀ ਹੈ ਜੀ, ਜਿਹੜਾ ਲੋਹਾ ਅਸੀਂ ਵੀਡੀਓ ਬਣਾਈ ਹੈ। ਇਹ ਵੀ ਵਧੀਆ ਕਾਗਜ਼ ਵਰਗੀ ਦੀ ਚਮੜੀ ਹੈ, ਜਮਾ ਬਰੀਕ ਆ, ਦੁੱਧ ਵਾਲੀ ਚਮੜੀ ਹੈ, ਜਮਾ ਕਾਗਜ਼ ਵਰਗੀ। ਜੇ ਦੂਰੀ ਕਰ ਲੈ ਚਮੜੀ ਨੂੰ ਦੇੜ ਕੇ ਦੀ ਨੂੰ ਐ ਇਹ ਆਦੇ ਇੱਥੇ ਦੂਰੀ ਹੋ ਜੂਗੀ ਐ ਮੋੜੇ ਤੋਂ। ਮੋਟੇ ਚੰਮ ਦਾ ਕੀ ਕਰਨਾ ਜਿਹੜਾ ਦੁੱਧੇ ਨਾ ਦੇਵੇ, ਕਿਉਂ ਜੀ? ਇਹ ਡੋਡੀ ਬਰੀਡਾਂ ਦੇ ਮੁੱਲ। ਹਾਂਜੀ, ਦੇਖ ਸਕਦੇ ਹੋ ਬਾਈਆਂ ਦੀਆਂ ਬੱਕਰੀਆਂ ਵੀ ਆ ਗਈਆਂ। ਜਿਹੜੇ ਬਾਈਆਂ ਨੇ ਬੱਕਰੇ ਦਿਖਾਏ ਨੇ ਉਹਨਾਂ ਦੀ ਜੱਡ ਬਲੈਨ ਸਾਰੀ ਤੁਹਾਨੂੰ ਦਿਖਾਉਨੇ ਅੱਜ, ਤੇ ਉਸ ਤੋਂ ਬਾਅਦ ਅਸੀਂ ਪਿੰਡ ਦਾ ਨਾਂ ਵੀ ਦੱਸਾਂਗੇ। ਤੇ ਆ ਵਧੀਆ ਬੱਕਰੀ ਆ, ਪੂਰੀ ਝੋਟੇ ਵਰਗੀ, ਛੇ ਦੰਦ ਹੋ ਗਈ, ਅੱਠ ਕੰਨੀਆਂ ਚੱਕ ਗਈ, ਪੂਰੇ ਦੰਦ ਹੋ ਗਈ, ਨਵੇਂ ਦੰਦੀ ਐ। ਗੱਬਣੇ ਵੀਰ ਜੀ ਇਹ ਦੂਜੇ ਸੂਏ ਗੱਬਣ ਐ।
ਗੱਭਣ ਆ ਜੀ।
ਤੇ ਦੇਖੋ ਦੂਰੇ ਹੱਡ ਦੀ ਐ, ਮੋਹਰਾ ਨਸਲ ਦੀ ਝੋਟੀ ਵਰਗੀ, ਸਾਰੇ ਪਾਸਿਓਂ ਪਾਸ ਹੈ ਬੱਕਰੀ। ਤੇ ਉਹ ਬਣਾਉਟ ਬਣੂਟ ਵਧੀਆ, ਚਾਹੇ ਸਾਈ ਤੇ ਝੁੱਲ ਲੱਦ ਲੈ, ਜਿਵੇਂ ਗਧੀ ਤੇ ਬੋਰਾ ਲੱਦੀ ਨਾ ਹੁੰਦਾ, ਵਜਨ ਵੀ ਲੈ ਕੇ ਤੁਰ ਪੂ, ਇੰਨੀ ਵਜਨਦਾਰ ਬੱਕਰੀ ਹੈ, ਕੁਆਲਿਟੀ ਦੀ ਬੱਕਰੀ ਹੈ। ਇਹਨੂੰ ਕਹਿੰਦੇ ਨੇ ਕਿਉਂਕਿ ਨਾਭੀ ਡੱਬੀ ਬੱਕਰੀ, ਜਿਹਨੂੰ ਕਿ ਨਾਭੀ ਡੱਬੀ ਕਹਿੰਦੇ ਨੇ, ਅਬਲਕ ਪੂਰੀ ਅਬਲਕ, ਸਿੰਗੀ ਸੁੰਗੀ ਕੁਆਲਿਟੀ ਦੀ ਵਧੀਆ, ਤੇ ਨੱਕ ਨਕੌੜ ਅੱਖ ਦੀ ਵੀ ਚਿੱਟੀ ਹੈ, ਤੇ ਮੇਰਾ ਖਿਆਲ ਪੂਰੇ ਦੰਦ ਹੈ, ਵਧੀਆ ਦੰਦੀ ਪੂਰੇ ਜਵਾਨ। ਇਹ ਵੀ ਗੱਬਣੇ ਵੀਰੇ, ਇਹ ਵੀ ਗੱਬਣੇ ਬਾਈਆਂ ਦੀ ਬੱਕਰੀ, ਮੋਟੇ ਥਣਾਂ ਦੀ, ਵਧੀਆ ਕੁਆਲਿਟੀ ਦੀ ਬੱਕਰੀ ਹੈ।
ਹਾਂਜੀ ਹਾਂਜੀ।
ਦੇਖ ਸਕਦੇ ਹੋ, ਆਪਾਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ ਕਿਉਂਕਿ ਬੜੀ ਵੀਡੀਓ ਸਾਡੀ ਚੱਲਦੀ ਘੱਟ ਹੈ। ਤੁਹਾਨੂੰ ਮੋਟਾ ਮੋਟਾ ਜਿਹਾ ਸੌਦਾ ਦਿਖਾਵਾਂਗੇ, ਵੀਡੀਓ ਵੀ ਦੋ।
ਆਹ ਲੋਹੇ ਦੀ, ਲੋਹੇ ਬੱਕਰੇ ਦੀ ਹੈ ਜੀ।
ਆਹ ਲੋਹੇ ਦੀ ਧੀ ਹੈ ਜੀ, ਜਿਹੜਾ ਲੋਹਾ ਅਸੀਂ ਵੀਡੀਓ ਬਣਾਈ ਹੈ। ਇਹ ਵੀ ਵਧੀਆ ਕਾਗਜ਼ ਵਰਗੀ ਦੀ ਚਮੜੀ ਹੈ, ਜਮਾ ਬਰੀਕ ਆ, ਦੁੱਧ ਵਾਲੀ ਚਮੜੀ ਹੈ, ਜਮਾ ਕਾਗਜ਼ ਵਰਗੀ। ਜੇ ਦੂਰੀ ਕਰ ਲੈ ਚਮੜੀ ਨੂੰ ਦੇੜ ਕੇ ਦੀ ਨੂੰ ਐ ਇਹ ਆਦੇ ਇੱਥੇ ਦੂਰੀ ਹੋ ਜੂਗੀ ਐ ਮੋੜੇ ਤੋਂ। ਮੋਟੇ ਚੰਮ ਦਾ ਕੀ ਕਰਨਾ ਜਿਹੜਾ ਦੁੱਧੇ ਨਾ ਦੇਵੇ, ਕਿਉਂ ਜੀ? ਇਹ ਡੋਡੀ ਬਰੀਡਾਂ ਦੇ ਮੁੱਲ ਪੈਂਦੇ ਨੇ। ਅਗਲਾ ਕਹਿੰਦਾ ਸਤਿ ਸ੍ਰੀ ਅਕਾਲ ਸੀਲੂ ਜੀ, ਤੇ ਅਗਲਾ ਕਹਿੰਦਾ ਯਾਰ ਬੱਕਰੀਆਂ ਬੱਕਰੀਆਂ ਦੇ ਇੰਨੇ ਮੁੱਲ ਮੁੱਲ ਅਗਲਾ ਚੀਜ਼ ਦਾ ਮੰਗਦਾ ਹੁੰਦਾ, ਮੋਟੇ ਚੰਮਾਂ ਦਾ ਮੁੱਲ ਨਹੀਂ ਮੰਗਦਾ ਹੁੰਦਾ, ਕਿਉਂ ਚੀਜ਼ਾਂ ਦੀ ਮੁੱਲ ਪੈਣਾ ਅਗਲਾ।
ਹਾਂਜੀ ਹਾਂਜੀ। ਸਹੀ ਹੈ ਜੀ।
ਕਈ ਬੰਦਿਆਂ ਨੇ ਹੁਣ ਕਈ ਬੰਦੇ ਮੈਨੇ ਵੀਡੀਓ ਸਾਡੇ ਤੇ ਵੀ ਬਣਾ ਕੇ ਛੱਡ ਦਿੰਦੇ ਨੇ, ਕਮੈਂਟ ਵੀ ਗਲਤ ਕਰਦੇ ਨੇ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀਡੀਓ ਰਾਹੀਂ, ਡਰਦਾ ਮੈਂ ਕਿਸੇ ਤੋਂ ਨਹੀਂ, ਡਰਦੇ ਆ ਪਰਮਾਤਮਾ ਤੋਂ। ਉਹ ਬੱਕਰੀਆਂ ਵੇਚਦਾ ਤਾਂ ਕੋਈ ਗੱਲ ਨਾਲ ਵੇਚਦਾ, ਕੋਈ ਬਰੀਡ ਵੇਚਦਾ। ਮੈਂ ਤੁਹਾਡਾ ਲੋਕਾਂ ਦਾ ਫਾਇਦਾ ਕਰਿਆ, ਫਾਇਦਾ ਨਹੀਂ ਕਰਿਆ। ਤੁਹਾਡੇ ਜਿਹੜੇ ਮਾੜੇ ਚੰਮ ਨੇ ਉਹ ਕਿਵੇਂ ਵਿਕਣਗੇ ਬਈ?
ਇਹ ਤਾਂ ਹੈ ਜੀ।
ਹੈਂ, ਉੱਤੀਆਂ ਨਪੁੱਤੀਆਂ ਬੱਕਰੀਆਂ ਕਿਵੇਂ ਵਿਕਣਗੀਆਂ ਦੋ ਦੋ ਲੱਖ ਦੀਆਂ? ਉਹ ਕਹਿੰਦਾ ਕਹਿੰਦਾ ਮੈਂ ਪੈਂਤੀ ਹਜ਼ਾਰ ਪੱਚੀ ਸੌ ਹਜ਼ਾਰ ਦੀ ਬੱਕਰੀ ਦੇ ਦੇਣਾ। ਜਦ ਤੇਰੀ ਹੋਊਗੀ ਇਹ ਉੱਤੀ ਨਪੁੱਤੀ ਬੱਕਰੀ ਤੂੰ ਦੇਵੇਂਗਾ ਹੀ, ਚੰਗੀ ਬਰੀਡ ਦਵਾ ਤੂੰ ਮੈਨੂੰ, ਮੈਂ ਦੋ ਲੱਖ ਦੀ ਆਪ ਖਰੀਦੂੰਗਾ।
ਸਹੀ ਹੈ ਜੀ।
ਕਿਉਂ ਜੀ? ਮੈਂ ਕੀ ਖਰੀਦ ਨਹੀਂ ਸਕਦਾ?
ਹਾਂਜੀ ਹਾਂਜੀ।
ਬੌਲਿਓ ਲੋਕੋ, ਤੁਸੀਂ ਵੀਡੀਓ ਦੇ ਵਿੱਚ ਨਾ ਕਿਹਾ ਕਰੋ, ਅੱਡੋ ਅੱਡੀ ਚੀਜ਼ਾਂ ਵਿਕਦੀਆਂ ਨੇ ਇਹ।
ਮੈਂ ਜਵਾਬ ਨੂੰ ਜਵਾਬ ਦੇਣ ਜਾਣਦਾ। ਫਿਰ ਕਹਿੰਦੇ ਨੇ ਇਹਨੇ ਬੱਕਰੀਆਂ ਦੇ ਮੁੱਲ ਇਹ ਆਪਦੀਆਂ ਜੇਬਾਂ ਭਰਦਾ ਏ। ਦੱਸ ਮੇਰੀਆਂ ਜੇਬਾਂ ਕਿਹਨੇ ਭਰਤੀਆਂ? ਮੈਂ ਮਿਹਨਤ ਦਾ ਮੁੱਲ ਲੈਣਾ, ਮੈਂ ਕੰਮ ਛੱਡੀ ਫਿਰਦਾ, ਮੁੱਲ ਲਊ ਮੇਰੀ ਮਿਹਨਤ ਦਾ। ਠੀਕ ਹੈ ਜੀ, ਮੈਂ ਜੇਬਾਂ ਕਿਉਂ ਭਰੂੰਗਾ?
ਸਹੀ ਆ ਜੀ, ਸਹੀ ਹੈ ਜੀ, ਸਹੀ ਆ।
ਮੈਂ ਮੇਰੇ ਕੰਮ ਦੀਆਂ ਜੇਬਾਂ ਭਰੂੰਗਾ ਯਾਰ। ਜਿਹਨੇ ਵੀਡੀਓ ਕਰਾਉਣੀ ਹੈ ਕਰਾਓ, ਨਹੀਂ ਕਰਾਉਣੀ ਨਾ ਕਰਾਓ, ਸੌਦਾ ਕਰਾਉਣਾ ਕਰਾਓ, ਨਹੀਂ ਕਰਾਉਣਾ ਨਾ ਕਰਾਓ, ਸਿੱਧੀਆਂ ਵੇਚ ਲਓ ਆਪ।
ਬਿਲਕੁਲ ਜੀ ਬਿਲਕੁਲ।
ਹੈਂ, ਸਾਨੂੰ ਫੋਨ ਆਉਂਦੇ ਨੇ ਫਲਾਣੇ ਦੀ ਬੱਕਰੀ ਦਵਾ ਦੇ ਰਾਜੂ, ਸਾਨੂੰ ਦਵਾਉਣੀ ਪੈਂਦੀ ਹੈ ਬਾਹਰਲੇ ਬੰਦਿਆਂ ਨੂੰ। ਹੁਣ ਆਹ ਬੱਕਰਿਆਂ ਦਾ ਜੇ ਆਰਡਰ ਆ ਗਿਆ, ਅਸੀਂ ਤੁਹਾਡਾ ਹਾਂ ਨਾ ਜਵਾਬ ਤਾਂ ਦੇਵਾਂਗੇ ਵੀ ਵੇਚਦਾ ਨਹੀਂ, ਨੰਬਰ ਵੀ ਪਾਵਾਂਗੇ।
ਹਾਂਜੀ ਹਾਂਜੀ ਹਾਂਜੀ। ਜ਼ਰੂਰ ਜੀ ਜ਼ਰੂਰ। ਹਾਂਜੀ
ਸਾਡੇ ਨਾਲ ਤਾਂ ਮੱਥਾ ਅਗਲਾ ਮਾਰਦਾ ਹੀ ਆ ਰਾਤ ਨੂੰ।
ਹਾਂ ਜੀ, ਹਾਂ।
ਬੰਬਾ, ਮਹਾਰਾਸ਼ਟਰ, ਪੂਨਾ ਸਾਰੇ ਸਾਡੇ ਨਾਲ ਗੱਲਾਂ ਕਰਦੇ ਨੇ ਚੈਨਲ ਦੇ ਜ਼ਰੀਏ। ਜੇ ਸਾਡੀ ਏਡੀ ਬਣੀ ਆ, ਚੈਨਲ ਬਣਿਆ ਤਾਂ ਗੱਲਾਂ ਕਰਦੇ ਨੇ।
ਹਾਂਜੀ ਹਾਂਜੀ।
ਚੈਨਲ ਤਾਂ ਤੇਰੇ ਲਈ ਵੀ ਮੋਬਾਈਲ ਚੱਕੀ ਹੁੰਦਾ, ਤੇਰੇ ਨਾਲ ਨਹੀਂ ਕਰਦੇ।
ਹਾਂ ਜੀ।
ਤੂੰ ਵੀਡੀਓ ਬਣਾ ਕੇ ਆਪਣੀ ਗਰੁੱਪਾਂ 'ਚ ਪਾ ਦੇਗਾ, ਤਿੰਨ ਦਿਨ ਚੱਲੀ ਜਾਊਗੀ।
ਹਾਂ ਜੀ, ਇਹ ਤਾਂ ਹੈ।
ਫਿਰ ਸਾਨੂੰ ਕਿਹੜਾ ਇਹ ਗੱਲਾਂ ਦਾ ਪਤਾ ਨਹੀਂ ਵੀ ਬਹੁਤੇ ਲੋਕ ਸਾਨੂੰ ਕਹਿੰਦੇ ਨੇ ਉਹ ਰਾਜੂ ਦਿੜਬੇ ਵਾਲਾ ਐਂ ਕਰਦਾ, ਫਲਾਨਾ ਕਰਦਾ। ਰਾਜੂ ਦਿੜਬੇ ਵਾਲਾ ਚੰਗੀਆਂ ਚੀਜ਼ਾਂ ਦੇ ਮੁੱਲ ਕਰਦਾ। ਚੰਗੀ ਚੀਜ਼ ਵਿਕਦੀ ਵੀ ਆ ਬਾਈ, ਮਾੜੀ ਨੂੰ ਕੋਈ ਲੈਂਦਾ ਨਹੀਂ
ਰਾਜੂ ਬਾਂਦਰਾਂ ਨੂੰ ਕੀ ਪਤਾ ਹੁੰਦਾ ਮਾਰਦੀਆਂ ਟੋਪੀਆਂ ਦਾ।
ਹੈ। ਤਾਂ ਮੈਂ ਕਹਿਣਾ ਵੀ ਹਰੇਕ ਬੰਦੇ ਨੂੰ ਨਹੀਂ ਪਤਾ।
ਸਹੀ ਆ।
ਹੱਕ ਕੇ ਅਗਲਾ ਚਾਰ ਬੱਕਰੀਆਂ ਲੰਡਾ ਜਾਂ ਛੱਡ ਲਾਉਂਦਾ ਬੋਕ, ਔਤੀਆਂ ਨਪੁੱਤੀਆਂ ਜਾਂ ਕਰਕੇ ਬੱਕਰੀਆਂ। ਉਹ ਬਾਈ ਰਾਜੂ ਮੇਰੀਆਂ ਬੱਕਰੀਆਂ ਜਾਂ ਬਕਿਆ ਦੇ। ਰਾਜੂ ਕਿਹਦੇ ਜੇਬ ਚੋਂ ਨੋਟ ਕਢਾ ਦੂਗਾ?
ਇਹ ਤਾਂ ਹੈ।
ਤੂੰ ਪਤੰਦਰਾ ਔਤੀਆਂ ਨਪੁੱਤੀਆਂ ਦੇ ਮੁੱਲ ਮੰਗਦਾ ਲੱਖਾਂ, ਕਿਵੇਂ ਵਿਕਣਗੀਆਂ?
ਸਹੀ ਆ।
ਨਾ, ਇਹ ਤਾਂ ਹੈ।
ਚੀਜ਼ ਦਾ ਮੁੱਲ ਲਾ।
ਵਪਾਰੀ ਨੇ ਚੰਗੀ ਸੌ ਚੋਂ ਇੱਕੇ ਫੜਨੀ ਹੈ।
ਹਾਂ ਜੀ।
ਸਹੀ ਆ।
ਹੈ, ਬਰੀਡ ਦਾ ਮੁੱਲ ਪੈਂਦਾ, ਬਰੀਡਾਂ ਦੇ ਤਾਂ ਮੁੱਲ ਪੈਣਗੇ।
ਹਾਂਜੀ ਹਾਂਜੀ। ਸਹੀ ਆ।
ਹੈਂ ਜੀ, ਆਹ ਲਓ ਜੀ, ਆ ਬੱਕਰੀ ਫੜੋ। ਆਹ ਦੇਖੋ ਜੀ, ਉਦੋਂ ਵੀ ਵਧੀਆ ਕੁਆਲਿਟੀ ਦੀ ਬੱਕਰੀ ਹੈ, ਮੂੰਹ ਮੱਥੇ ਦੀ ਸੋਹਣੀ ਤੇ ਰੋਡੀ ਬੱਕਰੀ ਹੈ। ਪੂਰਾ ਇਹਦਾ ਪਿੱਛਾ ਭਾਰੀ, ਅੱਗਾ ਚੌੜਾ, ਛਾਤੀ ਛੁੱਤੀ ਵਧੀਆ, ਮੋਰਨੀ ਵਰਗੀ ਗਰਦਨ ਹੈ। ਚੀਜ਼ਾਂ ਦਾ ਤਾਂ ਚੀਜ਼ਾਂ ਦਾ ਕਿਹਾ ਹੀ ਜਾਊ ਯਾਰ, ਇਹ ਮਾੜੀ ਹੈ ਜਾਂ ਚੰਗੀ ਹੈ। ਜੇ ਮਾੜੀ ਹੋ ਮੈਂ ਜਿਹਨੂੰ ਕਹਿੰਦੇ ਨੇ ਸਰੋਹੀ ਨਸਲ ਦੇ ਵਿੱਚ ਹੈ ਆਪਣੀ ਪੰਜਾਬੀ ਬੱਕਰੀ, ਰੰਗ ਸਨੋਹੀ ਸਰੋਹੀ ਨਸਲ ਦਾ ਰੰਗ ਹੈ। ਜੈਪੁਰੀ ਬੱਕਰੀਆਂ ਦੇ ਰੰਗ ਇਹੋ ਜਿਹੇ ਹੁੰਦੇ ਨੇ, ਕਿਉਂ ਹੁੰਦੀਆਂ ਨੇ ਉਹ ਲੇਦੀਆਂ ਵਿਚਾਲੋਂ ਢੂਹੀ ਤੋਂ ਹੁੰਦੀਆਂ ਨੇ ਉਹ ਦੇਸੀ।
ਹਾਂਜੀ।
ਕੰਨ ਛੋਟੇ ਨੇ। ਸਾਡੀ ਅੰਬਰਸਰੀ ਬਰੀਡ ਹੈ, ਪੂਰੀ ਵਧੀਆ ਬਲੈਤੀ ਬੱਕਰੀ ਹੈ। ਸਿੰਗੀ ਸੁੰਗੀ ਦੀ ਓਕੇ ਹੈ ਤੇ ਕੱਦ ਵਿੱਡ ਪੂਰਾ ਜਵਾਨਾਂ ਦਾ ਬੱਕਰੀਆਂ ਦਾ। ਐਂ ਕਰ, ਇੱਕ ਚੰਗੀ ਜੀ ਬੱਕਰੀ ਫੜ ਲਿਆ ਤੇ ਬੋਕਾਂ ਦੀ ਅਸੀਂ ਵੀਡੀਓ ਬਣਾਈ ਲਈ। ਇਹਨੂੰ ਛੱਡ ਦੇ ਵੀਰੇ, ਇੱਕ ਤਕੜੀ ਹੋਰ ਫੜ ਲਿਆ ਲੰਬੇ ਕੰਨ ਵਾਲੀ ਲਾਲ।
ਆ ਨਾਗਰੀ।
ਹਾਂ ਨਾਗਰੀ। ਖੜ ਜਾਓ ਜੀ ਦੋ ਮਿੰਟ, ਇੱਧਰ ਲਾ ਵੀਰੇ, ਉੱਧਰ ਲਾ। ਇਹਦੇ ਵੀ ਕੰਨ ਦੇ ਵਾਂਗੂ ਕੰਨ ਨੇ ਤੇ ਨਾਗਰੀ ਬੱਕਰੀ ਹੈ, ਜਿਹਨੂੰ ਨਾਗਰੀ ਕਹਿੰਦੇ ਨੇ, ਨਾਗਰੇ ਰੰਗ ਚ ਜਿਵੇਂ ਕੋਲਾ ਹੁੰਦਾ ਸਾਲਾ ਲਿਕੜਿਆ ਹੈ ਪਹਾੜੀ ਚੋਂ, ਨਾਗਰਾ ਕੋਲਾ, ਕੱਕੀ ਕੋਲੀ ਕਿਹਾ ਜਾਂਦਾ ਇਹਨੂੰ ਬੱਕਰੀ ਨੂੰ, ਜਿਵੇਂ ਮਿਰਜੇ ਦੀ ਕੱਕੀ ਘੋੜੀ ਤੀ। ਤੁਹਾਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ, ਕਿਉਂ ਕੱਲ ਦੇ ਜਵਾਕੋਂ ਥੋੜਾ ਥੋੜਾ ਤੁਹਾਨੂੰ ਸਮਝਾਉਣਾ ਪਊ, ਤੁਹਾਨੂੰ ਪਤਾ ਲੱਗ ਜੂ।
ਹਾਂਜੀ।
ਗੁੱਸਾ ਨਾ ਮੇਰੀ ਗੱਲ ਦਾ ਕਰਿਓ।
ਨਾ ਜੀ ਨਾ, ਕਾਹਨੂੰ ਕਰਨਾ ਗੁੱਸਾ।
ਜੇ ਜਵਾਕ ਨੂੰ ਪੜ੍ਹਾਵਾਂਗੇ ਮਾਸਟਰ ਲਵੇ ਤਾਂ ਉਹ ਪੜ੍ਹਾ ਲਿਖਿਆ ਕੇ ਜੁੱਤੀਆਂ ਵੀ ਮਾਰੂ ਪੜ੍ਹਾਵਾਂਗੇ। ਜੇ ਆਪਾਂ ਜਾ ਕੇ ਕਹਾਂਗੇ ਮੇਰਾ ਜਵਾਕ ਕਿਉਂ ਕੁੱਟਿਆ, ਉਹ ਜਵਾਕ ਇਹੋ ਜਿਹਾ ਜੂੜੇ ਵਾਲਾ ਕਦੇ ਨਹੀਂ ਪੜ੍ਹਦਾ, ਮੰਮੀ ਮੈਨੂੰ ਮਾਸਟਰ ਜੀ ਕੁੱਟਦੇ ਨੇ।
ਉਹ ਕਹੂਗੀ ਮੇਰੇ ਬੱਚੇ ਨੂੰ ਕਿਉਂ ਕੁੱਟਦੇ ਹੋ ਜੀ? ਜੇ ਮੈਂ ਕਹਾਂ ਜਾ ਕੇ ਇਹਦੇ ਦੋ ਮਾਰ ਜੁੱਤੀਆਂ ਮਾਸਟਰ ਸਾਹਿਬ ਪੜਾ, ਫੇਰ ਕਦੇ ਨਹੀਂ ਆ ਕੇ ਘਰੇ ਕਹਿੰਦਾ ਵੀ ਮੈਨੂੰ ਕੁੱਟਦੇ ਨੇ। ਕਿਉਂ ਤੁਹਾਨੂੰ ਸਮਝ ਦੇਣੀ ਪਊ, ਪੜਾਉਣੇ ਪਊਗੇ ਛੋਟੇ ਬਾਈ। ਕੰਧਾਂ ਉੱਤੇ ਬਹਿ ਕੇ, ਖੁੰਡਾਂ ਉੱਤੇ ਬਹਿ ਕੇ ਉਹ ਗਾਉਣ ਵਾਲੇ ਜੋ ਕਹਿੰਦਾ ਆਸ਼ਕ ਨਹੀਂ ਬਣ ਜਾਂਦਾ। ਥੋੜੇ ਦਿਨ ਪਤੀਲੀ ਝੋਲਾ ਚੱਕ ਕੇ ਕੋਈ ਪਾਲੀ ਨਹੀਂ ਬਣ ਜਾਂਦਾ।
ਇਹ ਤਾਂ ਹੈ ਜੀ।
ਇਹ ਤਾਂ ਕੰਮ ਮੇਰੇ ਕਰੇ ਹੋਏ ਨੇ। ਮੈਂ ਸਣੇ ਜੁੱਤੀਆਂ ਸਫੈਦੇ ਤੇ ਚੜਨ ਵਾਲਾ ਇਨਸਾਨ ਆ।
ਠੀਕ ਹੈ।
ਕੰਮ ਮੇਰੇ ਸਾਰੇ ਕਰੇ ਹੋਏ ਨੇ। ਮੈਂ ਮੇਰੇ ਮੁੰਡਿਆਂ ਨੂੰ ਵੀ ਕਹਿੰਦਾ ਨਹੀਂ ਪਰੇ ਹਟੋ, ਤੁਹਾਨੂੰ ਹਜੇ ਤੋਂ ਕੀ ਪਤਾ ਇਹਨਾਂ ਗੱਲਾਂ ਦਾ। ਠੀਕ ਹੈ, ਕੰਮ ਸਿੱਖੋ ਵੀਰੇ।
ਹਾਂਜੀ।
ਥੋੜੇ ਦਿਨ ਝੋਲਾ ਪਤੀਲੀ ਚੱਕ ਕੇ ਨਹੀਂ ਬੱਕਰੀਆਂ ਦਾ ਪਾਲੀ ਬਣਦਾ। ਪਾਲੀ ਵੀਹ ਸਾਲ ਬੱਕਰੀ ਚਾਰ ਕੇ, ਕੱਢ ਕੇ, ਰੜ ਕੇ ਫੇਰ ਪਾਲੀ ਬਣਦਾ। ਨੌਲੇਜਾਂ ਸਿੱਖੋ, ਬੱਕਰੀਆਂ ਦੀਆਂ ਕੁਆਲਟੀਆਂ ਸਿੱਖੋ, ਕੰਮ ਕਰਨ ਸਿੱਖੋ। ਬੱਕਰੀ ਦੀ ਇੱਥੋਂ ਸਿੰਗੀ ਤੋਂ ਦੱਸ ਦੂ ਬੰਦਾ ਵੀ ਇੰਨੇ ਸਾਲ ਦੀ ਹੋ ਗਈ।
ਹਾਂ।